California ਦੇ ਵਿੱਚ insurance ਕੰਪਨੀਆਂ ਧੜਾ ਧੜ California ਸਟੇਟ ਨੂੰ ਛੱਡ ਕੇ ਭੱਜ ਰਹੀਆਂ ਹੈਗੀਆਂ। ਤੁਹਾਨੂੰ ਯਾਦ ਆ ਵੀ ਪਿਛਲੇ 2-3 ਦਿਨਾਂ ਤੋਂ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹੈਗੇ ਆ, ਖਾਸ ਕਰਕੇ ਜੋ ਹਰੀਕੇਨ ਹਲੇਨ ਆ ਉਹਨੂੰ ਲੈ ਕੇ। ਕਹਿੰਦੇ ਪਈ ਸਟੇਟ ਫਾਰਮ ਇੰਸ਼ੋਰੈਂਸ ਤੇ ਸਿਟੀਜ਼ਨ ਇੰਸ਼ੋਰੈਂਸ, ਉਹਨਾਂ ਕੰਪਨੀਆਂ ਕੋਲ 60,000 ਤੋਂ ਵੱਧ ਜਿਹੜੇ ਕਲੇਮ ਆ ਆਲਰੇਡੀ ਫਾਈਲ ਹੋ ਚੁੱਕੇ ਆ, ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਜਿਹੜੇ ਆ ਇਸ ਫਲੱਡਿੰਗ ਦੇ ਵਿੱਚ, ਤੂਫਾਨ ਦੇ ਵਿੱਚ ਤਬਾਹ ਹੋ ਚੁੱਕੇ ਹੈਗੇ ਆ। ਅੱਜ ਇਹ ਰਿਪੋਰਟ ਆ ਰਹੀ ਆ California ਤੋਂ ਵੀ ਸਟੇਟ ਫਾਰਮ ਇੰਸ਼ੋਰੈਂਸ ਜਿਹੜੀ ਆ ਉਹ California 'ਚ 10 ਲੱਖ ਪਾਲਿਸੀਆਂ ਆਉਣ ਵਾਲੇ 5 ਸਾਲਾਂ ਦੇ ਵਿੱਚ ਕੈਂਸਲ ਕਰ ਸਕਦੀ ਹੈਗੀ ਆ, ਜਿਹੜੀਆਂ ਆਲਰੇਡੀ ਸਟੇਟ ਫਾਰਮ ਦੇ ਕੋਲ ਆ, 1 ਮਿਲੀਅਨ। ਤੇ ਉਹਨਾਂ ਨੇ California ਡਿਪਾਰਟਮੈਂਟ ਆਫ ਇੰਸ਼ੋਰੈਂਸ ਦੇ ਕੋਲ ਰੇਟ ਇਨਕਰੀਜ਼ ਕਰਨ ਦੇ ਲਈ ਫਾਈਲਿੰਗ ਸਬਮਿਟ ਕੀਤੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਸਾਡੇ ਕੋਲ ਇਸ ਟਾਈਮ 3.1 ਮਿਲੀਅਨ ਪਾਲਿਸੀਜ਼ ਆ ਲੋਕਾਂ ਦੀਆਂ ਤੇ ਉਸ ਨੂੰ ਆਉਣ ਵਾਲੇ 5 ਸਾਲਾਂ 'ਚ 2 ਮਿਲੀਅਨ ਤੋਂ ਥੱਲੇ ਲੈ ਕੇ ਜਾਣਾ ਆ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਇੰਸ਼ੋਰੈਂਸ ਦੇ ਰੇਟਸ ਆ ਇਨਕਰੀਜ਼ ਕਰਨ ਦੇ ਲਈ ਉਹ ਫਾਈਲ ਕੀਤੇ ਹੈਗੇ ਆ। 1922 ਦੇ ਵਿੱਚ ਸਟੇਟ ਫਾਰਮ ਇੰਸ਼ੋਰੈਂਸ ਸਟਾਰਟ ਹੋਈ ਸੀ, ਤੀਜੀ ਸਭ ਤੋਂ ਵੱਡੀ ਕੰਪਨੀ ਹੈ USA ਦੇ ਵਿੱਚ। 91 ਮਿਲੀਅਨ ਪਾਲਿਸੀਜ਼ ਇਹਨਾਂ ਦੀਆਂ auto, fire, life, health, commercial all over California ਹੈਗੀਆਂ। ਸੋ ਜੇ 11 ਲੱਖ ਲੋਕਾਂ ਦੀ ਜਿਹੜੀਆਂ ਪਾਲਿਸੀਆਂ ਕੈਂਸਲ ਹੁੰਦੀਆਂ ਤੇ ਉਧਰੋਂ ਨਵੀਆਂ ਜਿਹੜੀਆਂ insurance ਕੰਪਨੀਆਂ ਕੋਈ ਕਰ ਨਹੀਂ ਰਹੀਆਂ, ਜੇ ਕਰ ਵੀ ਰਹੀਆਂ ਤਾਂ ਬਹੁਤ ਮਹਿੰਗੀ ਹੋ ਰਹੀ ਆ। ਸੋ ਇਹ ਆਉਣ ਵਾਲੇ ਜਿਹੜੇ ਹੋਮ ਓਨਰਸ ਦੇ ਲਈ ਟਾਈਮ ਜਿਹੜਾ ਆ ਉਹ ਇਸ ਨੂੰ ਬਹੁਤ ਧਿਆਨ ਦੇ ਨਾਲ ਦੇਖਣਾ ਪਊਗਾ ਵੀ ਭਾਈ ਹੁਣ ਉਹ ਜ਼ਮਾਨੇ ਗਏ ਜਦੋਂ ਤੁਹਾਡੇ ਘਰ ਦੀ ਇੰਸ਼ੋਰੈਂਸ 600-700 ਡਾਲਰ ਹੁੰਦੀ ਸੀ, ਹੁਣ 2000, 3000, 4-4000 ਡਾਲਰ ਤੱਕ ਜਿਹੜੀ ਘਰਾਂ ਦੀ ਇੰਸ਼ੋਰੈਂਸ ਪਹੁੰਚ ਚੁੱਕੀ ਹੈਗੀ ਆ। ਸਟੇਟ ਫਾਰਮ ਨੇ ਡਿਪਾਰਟਮੈਂਟ ਆਫ ਇੰਸ਼ੋਰੈਂਸ ਦੇ ਕੋਲ 30% ਘਰਾਂ ਦੀ ਇੰਸ਼ੋਰੈਂਸ ਦੇ ਰੇਟ ਇਨਕਰੀਜ਼ ਕਰਨ ਦੇ ਲਈ, 36% ਕੰਡੋਮੀਨੀਅਮ ਓਨਰਸ ਦੇ ਲਈ, 52% ਰੈਂਟਲ ਹੋਮਸ ਦੇ ਲਈ ਫਾਈਲ ਕੀਤਾ ਹੈਗਾ। ਤੇ ਕਹਿੰਦੇ ਵੀ ਜੇ ਉਹਨਾਂ ਨੇ ਨਾ ਅਪਰੂਵ ਕੀਤਾ ਤੇ ਸਟੇਟ ਫਾਰਮ ਵਾਲੇ ਤੇਜ਼ੀ ਦੇ ਨਾਲ ਜਿਹੜੀਆਂ ਪਾਲਿਸੀਜ਼ ਆ ਉਹ ਕੈਂਸਲ ਕਰਨੀਆਂ ਸ਼ੁਰੂ ਕਰ ਦੇਣਗੇ। ਲਿਬਰਟੀ ਮਿਊਚੁਅਲ ਨੇ ਆਲਰੇਡੀ 17,000 ਦੇ ਕਰੀਬ ਹੋਮ ਓਨਰਸ ਦੀ ਪਾਲਿਸੀਜ਼ ਨਾਨ ਰੀਨਿਊ ਕਰਤੀ ਆ, ਕੈਂਸਲ ਕਰ ਦਿੱਤੀ ਹੈਗੀ ਆ। 20,000 ਪਾਲਿਸੀਜ਼ ਉਹ ਕਹਿੰਦੇ ਸਾਡੇ ਕੋਲ ਟੈਕਨੀਕਲ ਹੋ ਗਿਆ ਸੀ ਇਸ਼ੂ, ਜਿਹਦੇ ਕਰਕੇ ਅਸੀਂ ਉਹ ਪਾਲਿਸੀਜ਼ ਕੈਂਸਲ ਕੀਤੀਆਂ। ਆਲ ਸਟੇਟ ਇੰਸ਼ੋਰੈਂਸ ਨੇ ਇਹ ਕਿਹਾ ਵੀ ਘਰਾਂ ਦੀ ਇੰਸ਼ੋਰੈਂਸ ਅਗਸਤ ਮਹੀਨੇ ਤੋਂ 34% ਇਨਕਰੀਜ਼ ਹੋ ਗਈ ਆ, ਕਿਉਂਕਿ ਉਹਨਾਂ ਨੂੰ ਡਿਪਾਰਟਮੈਂਟ ਆਫ ਇੰਸ਼ੋਰੈਂਸ ਨੇ ਅਪਰੂਵਲ ਦੇ ਦਿੱਤਾ ਸੀ। ਜਿਹੜੀ home owners insurance crisis California ਦੇ ਵਿੱਚ ਹੈਗਾ ਆ, ਇਹ ਹਾਊਸਿੰਗ ਮਾਰਕੀਟ ਨੂੰ ਵੀ ਬਹੁਤ ਵੱਡਾ ਅਫੈਕਟ ਕਰਨ ਜਾ ਰਿਹਾ ਹੈਗਾ। ਤੇ ਜਦੋਂ ਘਰਾਂ ਦੀਆਂ ਇੰਸ਼ੋਰੈਂਸਾਂ ਦੇ ਰੇਟ ਬਹੁਤ ਜ਼ਿਆਦਾ ਅਪ ਜਾਣਗੇ ਤੇ ਨੈਚੁਰਲੀ ਜਿਹੜੇ ਘਰਾਂ ਦੀਆਂ ਕੀਮਤਾਂ ਆ ਉਹਨਾਂ ਦੇ ਉੱਤੇ ਵੀ ਇਹਦਾ ਬਹੁਤ ਵੱਡਾ ਅਸਰ ਪਊਗਾ।
ਜੀ।
California ਦੇ ਵਿੱਚ insurance ਕੰਪਨੀਆਂ ਧੜਾ ਧੜ California ਸਟੇਟ ਨੂੰ ਛੱਡ ਕੇ ਭੱਜ ਰਹੀਆਂ ਹੈਗੀਆਂ। ਤੁਹਾਨੂੰ ਯਾਦ ਆ ਵੀ ਪਿਛਲੇ 2-3 ਦਿਨਾਂ ਤੋਂ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹੈਗੇ ਆ, ਖਾਸ ਕਰਕੇ ਜੋ ਹਰੀਕੇਨ ਹਲੇਨ ਆ ਉਹਨੂੰ ਲੈ ਕੇ। ਕਹਿੰਦੇ ਪਈ ਸਟੇਟ ਫਾਰਮ ਇੰਸ਼ੋਰੈਂਸ ਤੇ ਸਿਟੀਜ਼ਨ ਇੰਸ਼ੋਰੈਂਸ, ਉਹਨਾਂ ਕੰਪਨੀਆਂ ਕੋਲ 60,000 ਤੋਂ ਵੱਧ ਜਿਹੜੇ ਕਲੇਮ ਆ ਆਲਰੇਡੀ ਫਾਈਲ ਹੋ ਚੁੱਕੇ ਆ, ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਜਿਹੜੇ ਆ ਇਸ ਫਲੱਡਿੰਗ ਦੇ ਵਿੱਚ, ਤੂਫਾਨ ਦੇ ਵਿੱਚ ਤਬਾਹ ਹੋ ਚੁੱਕੇ ਹੈਗੇ ਆ। ਅੱਜ ਇਹ ਰਿਪੋਰਟ ਆ ਰਹੀ ਆ California ਤੋਂ ਵੀ ਸਟੇਟ ਫਾਰਮ ਇੰਸ਼ੋਰੈਂਸ ਜਿਹੜੀ ਆ ਉਹ California 'ਚ 10 ਲੱਖ ਪਾਲਿਸੀਆਂ ਆਉਣ ਵਾਲੇ 5 ਸਾਲਾਂ ਦੇ ਵਿੱਚ ਕੈਂਸਲ ਕਰ ਸਕਦੀ ਹੈਗੀ ਆ, ਜਿਹੜੀਆਂ ਆਲਰੇਡੀ ਸਟੇਟ ਫਾਰਮ ਦੇ ਕੋਲ ਆ, 1 ਮਿਲੀਅਨ। ਤੇ ਉਹਨਾਂ ਨੇ California ਡਿਪਾਰਟਮੈਂਟ ਆਫ ਇੰਸ਼ੋਰੈਂਸ ਦੇ ਕੋਲ ਰੇਟ ਇਨਕਰੀਜ਼ ਕਰਨ ਦੇ ਲਈ ਫਾਈਲਿੰਗ ਸਬਮਿਟ ਕੀਤੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਸਾਡੇ ਕੋਲ ਇਸ ਟਾਈਮ 3.1 ਮਿਲੀਅਨ ਪਾਲਿਸੀਜ਼ ਆ ਲੋਕਾਂ ਦੀਆਂ ਤੇ ਉਸ ਨੂੰ ਆਉਣ ਵਾਲੇ 5 ਸਾਲਾਂ 'ਚ 2 ਮਿਲੀਅਨ ਤੋਂ ਥੱਲੇ ਲੈ ਕੇ ਜਾਣਾ ਆ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਇੰਸ਼ੋਰੈਂਸ ਦੇ ਰੇਟਸ ਆ ਇਨਕਰੀਜ਼ ਕਰਨ ਦੇ ਲਈ ਉਹ ਫਾਈਲ ਕੀਤੇ ਹੈਗੇ ਆ। 1922 ਦੇ ਵਿੱਚ ਸਟੇਟ ਫਾਰਮ ਇੰਸ਼ੋਰੈਂਸ ਸਟਾਰਟ ਹੋਈ ਸੀ, ਤੀਜੀ ਸਭ ਤੋਂ ਵੱਡੀ ਕੰਪਨੀ ਆ USA ਦੇ ਵਿੱਚ। 91 ਮਿਲੀਅਨ ਪਾਲਿਸੀਜ਼ ਇਹਨਾਂ ਦੀਆਂ auto, fire, life, health, commercial all over California ਹੈਗੀਆਂ। ਸੋ ਜੇ 11 ਲੱਖ ਲੋਕਾਂ ਦੀ ਜਿਹੜੀਆਂ ਪਾਲਿਸੀਆਂ ਕੈਂਸਲ ਹੁੰਦੀਆਂ ਤੇ ਉਧਰੋਂ ਨਵੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਕੋਈ ਕਰ ਨਹੀਂ ਰਹੀਆਂ, ਜੇ ਕਰ ਵੀ ਰਹੀਆਂ ਤਾਂ ਬਹੁਤ ਮਹਿੰਗੀ ਹੋ ਰਹੀ ਆ। ਸੋ ਇਹ ਆਉਣ ਵਾਲੇ ਜਿਹੜੇ ਹੋਮ ਓਨਰਸ ਦੇ ਲਈ ਟਾਈਮ ਜਿਹੜਾ ਆ ਉਹ ਇਸ ਨੂੰ ਬਹੁਤ ਧਿਆਨ ਦੇ ਨਾਲ ਦੇਖਣਾ ਪਊਗਾ ਵੀ ਭਾਈ ਹੁਣ ਉਹ ਜ਼ਮਾਨੇ ਗਏ ਜਦੋਂ ਤੁਹਾਡੇ ਘਰ ਦੀ ਇੰਸ਼ੋਰੈਂਸ $600-700 ਹੁੰਦੀ ਸੀ, ਹੁਣ 2000, 3000, 4-4000 ਡਾਲਰ ਤੱਕ ਜਿਹੜੀ ਘਰਾਂ ਦੀ ਇੰਸ਼ੋਰੈਂਸ ਪਹੁੰਚ ਚੁੱਕੀ ਹੈਗੀ ਆ। ਸਟੇਟ ਫਾਰਮ ਨੇ ਡਿਪਾਰਟਮੈਂਟ ਆਫ ਇੰਸ਼ੋਰੈਂਸ ਦੇ ਕੋਲ 30% ਘਰਾਂ ਦੀ ਇੰਸ਼ੋਰੈਂਸ ਦੇ ਰੇਟ ਇਨਕਰੀਜ਼ ਕਰਨ ਦੇ ਲਈ, 36% ਕੰਡੋਮੀਨੀਅਮ ਓਨਰਸ ਦੇ ਲਈ, 52% ਰੈਂਟਲ ਹੋਮਸ ਦੇ ਲਈ ਫਾਈਲ ਕੀਤਾ ਹੈਗਾ। ਤੇ ਕਹਿੰਦੇ ਵੀ ਜੇ ਉਹਨਾਂ ਨੇ ਨਾ ਅਪਰੂਵ ਕੀਤਾ ਤੇ ਸਟੇਟ ਫਾਰਮ ਵਾਲੇ ਤੇਜ਼ੀ ਦੇ ਨਾਲ ਜਿਹੜੀਆਂ ਪਾਲਿਸੀਜ਼ ਆ ਉਹ ਕੈਂਸਲ ਕਰਨੀਆਂ ਸ਼ੁਰੂ ਕਰ ਦੇਣਗੇ। ਲਿਬਰਟੀ ਮਿਊਚੁਅਲ ਨੇ ਆਲਰੇਡੀ 17,000 ਦੇ ਕਰੀਬ ਹੋਮ ਓਨਰਸ ਦੀ ਪਾਲਿਸੀਜ਼ ਨਾਨ ਰੀਨਿਊ ਕਰਤੀ ਆ, ਕੈਂਸਲ ਕਰ ਦਿੱਤੀ ਹੈਗੀ ਆ। 20,000 ਪਾਲਿਸੀਜ਼ ਉਹ ਕਹਿੰਦੇ ਸਾਡੇ ਕੋਲ ਟੈਕਨੀਕਲ ਹੋ ਗਿਆ ਸੀ ਇਸ਼ੂ, ਜਿਹਦੇ ਕਰਕੇ ਅਸੀਂ ਉਹ ਪਾਲਿਸੀਜ਼ ਕੈਂਸਲ ਕੀਤੀਆਂ। ਆਲ ਸਟੇਟ ਇੰਸ਼ੋਰੈਂਸ ਨੇ ਇਹ ਕਿਹਾ ਵੀ ਘਰਾਂ ਦੀ ਇੰਸ਼ੋਰੈਂਸ ਅਗਸਤ ਮਹੀਨੇ ਤੋਂ 34% ਇਨਕਰੀਜ਼ ਹੋ ਗਈ ਆ, ਕਿਉਂਕਿ ਉਹਨਾਂ ਨੂੰ ਡਿਪਾਰਟਮੈਂਟ ਆਫ ਇੰਸ਼ੋਰੈਂਸ ਨੇ ਅਪਰੂਵਲ ਦੇ ਦਿੱਤਾ ਸੀ। ਜਿਹੜੀ home owners insurance crisis California ਦਾ ਵਿੱਚ ਹੈਗਾ ਆ, ਇਹ ਹਾਊਸਿੰਗ ਮਾਰਕੀਟ ਨੂੰ ਵੀ ਬਹੁਤ ਵੱਡਾ ਅਫੈਕਟ ਕਰਨ ਜਾ ਰਿਹਾ ਹੈਗਾ। ਤੇ ਜਦੋਂ ਘਰਾਂ ਦੀਆਂ ਇੰਸ਼ੋਰੈਂਸਾਂ ਦੇ ਰੇਟ ਬਹੁਤ ਜ਼ਿਆਦਾ ਅਪ ਜਾਣਗੇ ਤੇ ਨੈਚੁਰਲੀ ਜਿਹੜੇ ਘਰਾਂ ਦੀਆਂ ਕੀਮਤਾਂ ਆ ਉਹਨਾਂ ਦੇ ਉੱਤੇ ਵੀ ਇਹਦਾ ਬਹੁਤ ਵੱਡਾ ਅਸਰ ਪਊਗਾ।
ਜੀ।